ਇੱਕ ਪਾਸੇ ਤਾਂ ਪਹਿਲਾਂ ਹੀ ਹੜ੍ਹਾਂ ਦੀ ਮਾਰ ਝੱਲ ਰਹੇ ਸੀ ਲੋਕ, ਤਾਂ ਹੁਣ ਆਈ ਇੱਕ ਅਜਿਹੀ ਨਵੀਂ ਬਿਮਾਰੀ ਜਿਸ ਨੇ ਲੋਕਾਂ ਨੂੰ ਹੋਰ ਵੀ ਮਾਂਜ ਕੇ ਰੱਖ ਦਿੱਤਾ ਹੈ। ਦੱਸ ਦਈਏ ਕਿ ਹੜ੍ਹਾਂ ਤੋਂ ਬਾਅਦ ਬੋਨਾ ਵਾਇਰਸ ਅਤੇ ਹਲਦੀ ਰੋਗ ਦਾ ਕਹਿਰ ਦੇਖਣ ਨੂੰ ਮਿਲਿਆ। ਕਿਸਾਨਾਂ ਦੀਆਂ ਝੋਨੇ ਦੀਆਂ ਫਸਲਾਂ ਹੋਰ ਵੀ ਨੁਕਸਾਨੀਆਂ ਗਈਆਂ ਨੇ, ਜਿਸ ਦਾ ਜਾਇਜ਼ਾ ਲੈਣ ਦੇ ਵਾਸਤੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਪਹੁੰਚੇ ਨੇ ਅਤੇ ਉਹਨਾਂ ਨੇ ਕਿਸਾਨਾਂ ਨੂੰ ਲੈ ਕੇ ਆਪਣਾ ਬਿਆਨ ਦਿੱਤਾ ਹੈ ਤੇ ਭਰੋਸਾ ਵੀ ਦਿੱਤਾ ਹੈ।
ਠੇਕਾ ਵੀ ਦੇਈ ਬੈਠੇ ਆ ਔਰ ਬਿਲਕੁਲ ਹੀ ਤੁਸੀਂ ਕਹਿ ਲਓ ਵੀ ਜਿਹੜਾ ਹੈਗਾ ਇੱਕਦਮ ਜਿਹੜਾ ਹੈਗਾ ਇਹ ਬਹੁਤ ਵੱਡਾ ਜਿਹੜਾ ਮਤਲਬ ਨੁਕਸਾਨ ਹੈ ਕਿਸਾਨਾਂ ਦਾ। ਇਕੱਲੇ ਕਿਸਾਨਾਂ ਦਾ ਨਹੀਂ ਹੈ ਜੀ, ਪਿੰਡ ਦੇ ਮਜ਼ਦੂਰ ਨੇ ਵੀ ਜਿਹੜਾ, ਚਾਹੇ ਉਹ ਖੇਤ ਮਜ਼ਦੂਰ ਹੈ ਜਾਂ ਮੰਡੀ 'ਚ ਹੈ, ਆੜ੍ਹਤੀਏ ਨੇ ਕਿਸਾਨ ਨੂੰ ਤਾਂ ਆਪਣਾ ਕ੍ਰੈਡਿਟ ਦਿੱਤਾ ਹੋਇਆ, ਸਮਾਨ ਦਿੱਤਾ ਹੋਇਆ, ਉਹ ਵੀ ਬੈਠਾ ਫਸਲ ਉਡੀਕਦਾ, ਸ਼ੈਲਰਾਂ ਵਾਲੇ ਵੀ ਫਸਲ ਉਡੀਕਦੇ ਆ। ਅਤੇ ਇਹਦੇ 'ਚ ਤਾਂ ਮਤਲਬ ਹਜ਼ਾਰਾਂ ਏਕੜਾਂ ਦੇ ਵਿੱਚ ਤਾਂ ਮਤਲਬ ਦਾਣਾ ਪਿਆ ਹੀ ਨਹੀਂ ਜਿਹਨੂੰ ਜਿਹਨੂੰ ਬੌਨਾ ਵਾਇਰਸ ਲੱਗ ਗਿਆ। ਅਤੇ ਇਸ ਤੋਂ ਸਿਵਾਏ ਜਿਹੜਾ ਤੁਹਾਡਾ ਜਿਹੜੀ ਰਹਿੰਦੀ ਖੂੰਹਦੀ ਕਸਰ ਸੀ, ਜਿਹੜਾ ਸਿੱਟਾ ਸੀਗਾ ਵੀ, ਉਹਨੂੰ ਹਲਦੀ ਦੀ ਬਿਮਾਰੀ ਜਿਹੜੀ ਫੰਗਲ ਡਿਜ਼ੀਜ਼ ਹੈ ਇਹ ਪੈ ਗਈ ਆ ਉਹਨੂੰ, ਮਤਲਬ ਨਾ ਫਾਲਸ ਸਮੱਟ ਕਹਿੰਦੇ ਉਹਨੂੰ। ਅਤੇ ਇਹਨਾਂ ਦੋਨਾਂ ਬਿਮਾਰੀਆਂ ਨੇ ਕਿਸਾਨ ਦੀ ਪਿੱਠ ਤੋੜਤੀ ਜੀ। ਮਤਲਬ ਮੈਂ ਤਾਂ ਬਾਰਡਰ 'ਤੇ ਸੀਗਾ ਜੀ ਇੱਕ ਮਹੀਨੇ ਤੋਂ, ਮੈਂ ਕੱਲ੍ਹ ਦਾ ਆਇਆ। ਮੈਂ ਸਾਰੇ ਪਿੰਡਾਂ 'ਚ ਆਪਣੇ ਦਿਹਾਤੀ ਦੇ ਇਕੱਲੇ ਇਕੱਲੇ ਪਿੰਡ ਜਾ ਕੇ ਦੇਖ ਰਿਹਾ ਸਾਰਾ, ਸੜਕਾਂ ਤੋਂ ਲੰਘਦਾ, ਮਨ ਬਹੁਤ ਖਰਾਬ ਹੋ ਰਿਹਾ ਔਰ ਉਦਾਸ ਵੀ ਹੋ ਰਿਹਾ। ਲੇਕਿਨ ਮੈਂ ਕਿਸਾਨਾਂ ਨੂੰ ਕਹਿਣਾ ਵੀ ਤੁਸੀਂ ਭਾਈ ਜਿਹੜੇ ਇਹਦੇ ਵਿੱਚ ਮਤਲਬ ਜੋ ਵੀ ਕੁਦਰਤ ਦੀ ਮਾਰ ਹੈ, ਚਾਹੇ ਆਪਣੀਆਂ ਉੱਪਰਲੀਆਂ ਸਰਕਾਰਾਂ ਦੀ ਮਾਰ ਹੈ, ਬਟ punjab ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਤੁਹਾਡੇ ਨਾਲ ਖੜ੍ਹਾ ਹੈ। ਉਹਨਾਂ ਨੇ ਸਪੈਸ਼ਲ ਜਿਹੜੀ ਇਹਦੀ ਗਰਦੌਰੀ ਕਰਾਉਣ ਦੇ ਹੁਕਮ ਕਰਤੇ ਆ ਵੀ ਤੁਸੀਂ 2-4 ਦਿਨ ਰੁਕ ਕੇ ਜਿਹੜਾ ਖੇਤ ਵਾਹਣਾ ਹੈਗਾ, ਅਤੇ ਤੁਹਾਨੂੰ ਇਹਦਾ ਖਰਾਬੇ ਦਾ ਵੀ ਕਰਦੇ ਆ ਜੀ ਆਪਣਾ ਚਾਰਾਜੋਈ, ਅਤੇ ਨਾਲ ਨਾਲ ਜਿਹੜਾ ਤੁਹਾਨੂੰ ਅੱਗੇ ਤੁਹਾਨੂੰ DAP ਜੋ ਸਮਾਨ ਚਾਹੀਦਾ ਉਹ ਵੀ ਸਾਰਾ ਕੁਛ ਉਪਲਬਧ ਕਰਾਉਂਦੇ ਆ। ਅਤੇ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਜਿਹੜੀ ਕਿਸਾਨੀ ਹੈ ਇਹ punjab ਦੀ ਆਰਥਿਕਤਾ ਦੀ ਜੜ੍ਹ ਹੈ। ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀਆ ਵਰਗ ਹੈ, ਚਾਹੇ ਸ਼ੈਲਰ ਵਾਲੇ ਆ, ਜਿੰਨੇ ਵੀ, ਚਾਹੇ ਉਹ ਖੇਤ ਮਜ਼ਦੂਰ ਹੈ, ਮੰਡੀਆਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਸ਼ੈਲਰਾਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਜਾਂ ਜਿਹੜਾ ਸ਼ਹਿਰ 'ਚ ਦੁਕਾਨਦਾਰ ਬੈਠਾ ਜੀ, ਉਹ ਵੀ ਜਿਹੜੇ ਸਾਲ ਫਸਲ ਦਾ ਇਹ ਹਾਲ ਹੋ ਜਾਏ ਜੀ। ਮੈਨੂੰ ਯਾਦ ਆ ਮੈਂ ਅੱਖਾਂ ਦੇ ਆਪਰੇਸ਼ਨ ਕਰਦਾ ਹੁੰਦਾ ਸੀ, 22 ਦੇ ਵਿੱਚ ਵੀ ਹੋਇਆ ਸੀਗਾ ਜੀ, ਅਤੇ ਲੋਕਾਂ ਨੇ ਨਾ ਕਹਿੰਦੇ ਸੀ ਵੀ ਮਾਂ ਨੂੰ ਕਹਿੰਦੇ ਸੀ, ਮਾਂ ਕੋਈ ਗੱਲ ਨਹੀਂ, ਆਪਾਂ ਅਗਲੇ ਸਾਲ ਆਪਰੇਸ਼ਨ ਕਰਾ ਦਾਂਗੇ ਤੇਰਾ। ਉਹ ਮਤਲਬ ਦਵਾਈ ਲੈਣ ਨਹੀਂ ਜਾਂਦੇ ਵਿਚਾਰੇ। ਚਲੋ ਹੁਣ ਮਾਨ ਸਰਕਾਰ ਦਵਾਈ ਫ੍ਰੀ ਦੇ ਰਹੀ ਆ, ਉਹ ਦਿੱਕਤ ਨਹੀਂ ਤੁਹਾਨੂੰ ਆਏਗੀ, ਲੇਕਿਨ ਸਾਰੇ ਖਰਚੇ ਅਗਲੇ ਨੇ ਕੱਪੜਾ ਲੀਤਾ, ਘਰ ਦਾ ਸਮਾਨ ਲੈਣਾ, ਵਿਆਹ ਸ਼ਾਦੀ ਸਾਰਾ ਕੁਝ ਰੋਕ ਦਿੰਦੇ ਆ, ਕਿਉਂਕਿ ਪੈਸੇ ਹੈ ਨਹੀਂ ਗਾ ਕੋਲੇ। ਖਰਚਾ ਤਾਂ ਕਰਤਾ ਸਾਰਾ ਜੀ, ਹੁਣ ਆਉਣਾ ਕੁਛ ਨਹੀਂ ਹੈ, ਆਪਣੇ ਖਾਣ ਜੋਗੇ ਦਾਣੇ ਵੀ ਨਹੀਂ ਆਉਣੇ। ਸੋ ਹਾਲਾਤ ਬਹੁਤ ਔਖੇ ਆ, ਬਟ ਕਿਸਾਨਾਂ ਨੂੰ ਇੱਕੋ ਬੇਨਤੀ ਹੈ ਜੀ, ਕੋਈ ਗਲਤ ਫੈਸਲਾ ਨਹੀਂ ਕਰ।
ਇਸ ਮੌਕੇ ਨਾਭਾ ਹਲਕੇ ਦੇ ਵੱਖ-ਵੱਖ ਕਿਸਾਨਾਂ ਨੇ ਕਿਹਾ ਕਿ ਸਾਡੇ ਪਿੰਡਾਂ ਦੇ ਵਿੱਚ ਝੋਨੇ ਦੀ ਫਸਲ ਦਾ ਬੋਨਾ ਵਾਇਰਸ ਅਤੇ ਹਲਦੀ ਰੋਗ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ।
ਜੀਰੀ ਦਾ ਬਹੁਤ ਬੜਾ ਨੁਕਸਾਨ ਹੈ ਜਿਹੜਾ ਵਾਇਰਸ ਨੇ ਕੀਤਾ ਹੈ। ਨਾਲ ਨਾਲ ਜਿਹੜਾ ਹਲਦੀ ਹੈ, ਹਲਦੀ ਰੋਗ ਹੈ ਪੀਲਾ, ਉਹ ਬਹੁਤ ਜ਼ਿਆਦਾ ਹੈ। ਜਾਣੀ ਕਿਸਾਨਾਂ ਦਾ 50% ਤੋਂ ਉੱਤੇ ਕੀ, ਕਈ ਤਾਂ 100% ਹੀ ਹੋ ਗਿਆ, ਯਾਨੀ 70 60 70 80% ਨੁਕਸਾਨ ਜੀਰੀ ਦਾ ਹੋ ਗਿਆ ਸਾਰੀ ਦਾ। ਉਹਦੇ ਬਾਬਤ ਕਹਿ ਕੇ ਗਏ ਨੇ ਮੰਤਰੀ ਸਾਹਿਬ ਵੀ ਹਾਂ, ਅਸੀਂ ਪੂਰੀ ਉਹ ਕਰਾਂਗੇ। ਫਿਰ ਅਗਲੀ ਫਸਲ ਲਈ ਵੀ ਬੇਨਤੀ ਕਰੀ ਤੀ ਉਹਨਾਂ ਨੂੰ ਵੀ ਡਾਈਆ ਜੇ ਦੁਕਾਨਾਂ ਤੋਂ ਬਾਹਰੋਂ ਲੈਂਦੇ ਹਾਂ ਤਾਂ ਉਹਦੀ ਬਹੁਤ ਸਮੱਸਿਆ ਹੁੰਦੀ ਹੈ, ਬਹੁਤ ਉਹ ਖਰਾਬ ਮਿਲਦਾ, ਉਹਦੇ ਵਿੱਚ ਨਹੀਂ ਉਹ ਹੁੰਦੀ, ਵੀ ਤੁਸੀਂ ਸੁਸਾਇਟੀਆਂ 'ਚ ਵਧੀਆ ਜਿਹੜਾ ਕੁਆਲਿਟੀ ਦਾ ਡਾਈਆ ਉਹ ਉਪਲਬਧ ਕਰਾਓ। ਉਹ ਵੀ ਕਹਿੰਦੇ ਨੇ ਅਸੀਂ ਵੀ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ। ਬਾਕੀ ਆਸ ਤਾਂ ਬਹੁਤ ਹੈ, ਹੁਣ ਅੱਗੇ ਜਦੋਂ ਇਹ ਪੂਰੀ ਹੋਊਗੀ ਤਾਂ ਉਹ ਗੱਲ ਬਾਰੇ ਫਿਰ ਦੱਸਿਆ ਜਾਊਗਾ ਵੀ ਕਿਵੇਂ ਆਉ। ਜਾਣੀ ਕਿ ਅਸੀਂ ਬੇਨਤੀ ਕਰਦੇ ਹਾਂ ਮੰਤਰੀ ਸਾਹਿਬ ਨੂੰ, ਬਲਬੀਰ ਸਿੰਘ ਜੀ ਨੂੰ ਵੀ ਆਪਦੇ ਹਲਕੇ ਦਾ, ਊਂ ਤਾਂ ਚਲੋ ਉਹਨਾਂ ਨੇ ਸਾਰਾ ਪੰਜਾਬ ਦੇਖਣਾ, ਲੇਕਿਨ ਆਪਣਾ ਨਾਭਾ ਤਹਿਸੀਲ ਹੈ ਜਿਹੜਾ ਆਰ ਪਟਿਆਲਾ ਦਿਹਾਤੀ ਦਾ ਸਾਰਾ ਹਲਕੇ ਦੇ ਪਿੰਡ ਨੇ ਜਿਹੜੇ ਬਹੁਤ ਨੁਕਸਾਨ 'ਚ ਨੇ ਹਲਦੀ ਰੋਗ ਕਰਕੇ ਔਰ ਚਾਈਨਾ ਵਾਇਰਸ ਹੈ ਜਿਹੜਾ ਉਹਦੇ ਕਰਕੇ।
ਕਿਸ ਤਰ੍ਹਾਂ ਦੇਖਦੇ ਹੋ ਕਿਸਾਨਾਂ ਨੂੰ ਜਿਹੜੀ ਅੱਗ ਵੀ ਲਾਉਣ ਬਾਰੇ ਵੀ ਸਖਤੀ ਕੀਤੀ ਆਈ ਹੈ?
ਇਹ ਵੀ ਜੋ ਸਖਤੀ ਕਰੀ ਜਾਂਦੀ ਹੈ ਅੱਗ ਲਾਉਣ ਬਾਰੇ, ਬਹੁਤ ਕਿਸਾਨਾਂ ਲਈ ਬਹੁਤ ਹੀ ਔਖਾ ਸਮਾਂ ਇਹ। ਅੱਗ ਆਪਦਾ ਆਪਦਾ ਤਰਕ ਦਿੰਦੇ ਨੇ ਜਿਹੜੇ ਸੁਪਰੀਮ ਕੋਰਟ ਨੇ ਦਿੱਤਾ ਵੀ ਇਹਦੇ ਨਾਲ ਉਹ ਹੁੰਦਾ ਹੈ ਪ੍ਰਦੂਸ਼ਣ ਦੀ ਗੱਲ, ਲੇਕਿਨ ਜਿਹੜਾ ਕਿਸਾਨਾਂ ਦਾ ਮੰਨਣਾ ਹੈ ਵੀ ਜਿਹੜਾ ਇਹ ਵਾਇਰਸ ਹੋਇਆ ਇਹ ਅੱਗ ਪਿਛਲੀ ਵਾਰੀ ਹਾਫ ਅੱਧੀ ਮਾਂ ਘੱਟ ਲੱਗੀ ਆ, ਉਹਦੇ ਕਾਰਨ ਇਹ ਵਧਿਆ। ਇਹਦੇ ਨਾਲ ਇਹ ਵੀ ਹੈ ਵੀ ਇਹ ਜੋ ਸੇਕ ਨਾਲ ਇਹ ਜਿਹੜੇ ਵਾਇਰਸ ਨੇ ਜਰਸੀਮ ਇਹ ਮਰਦੇ ਨੇ।
ਇਹਦੇ ਉੱਤੇ ਜੀ ਅਸੀਂ ਦੋ ਸਪਰੇਹਾਂ ਕਰਤੇ ਨੇ ਜੀ, ਪਰ ਬਿਲਕੁਲ ਤੁਸੀਂ ਦੇਖਦੇ ਹੋ ਫਰਕ ਜਮਾਂ ਨਹੀਂ ਪਿਆ ਹੈਗਾ। ਸਾਰਾ ਖੇਤ ਹੀ ਖਰਾਬ ਆ ਜੀ ਸਾਡਾ। ਸਾਡੇ 3 ਕਿੱਲੇ ਜਮਾਂ ਹੀ ਖਰਾਬ ਨੇ ਜੀ। ਮੈਨੂੰ ਲੱਗਦਾ ਉਹਦੇ ਵਿੱਚ ਜੀ, ਮੈਨੂੰ ਲੱਗਦਾ ਜਮਾਂ ਹੀ ਜੀਰੀ ਨਹੀਂ ਹੋਣੀ ਜੀ 3 ਕਿੱਲਿਆਂ 'ਚੋਂ ਜੀ। ਬਾਕੀ
ਕੀ ਸਰਕਾਰ ਤੋਂ ਆਸ ਹੈਗੀ ਆ?
ਹਾਂ ਜੀ, ਸਰਕਾਰ ਤੋਂ ਆਸ ਹੈਗੀ ਜੀ, ਦੇਖੋ ਕੀ ਬਣਦਾ ਜੀ, ਜਾਇਜ਼ਾ ਲੈ ਕੇ ਦੇਖ ਗਏ ਜੀ।
ਅੱਜ ਸਾਡੇ ਪਿੰਡ ਜੀ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ ਨੇ ਦੌਰਾ ਕੀਤਾ ਜੀ। ਜੋ ਫਸਲ ਖਰਾਬ ਹੋਈ ਵੀ ਆ ਉਹਦਾ ਜਾਇਜ਼ਾ ਲਿਆ ਜੀ ਅਤੇ ਸਾਨੂੰ ਭਰੋਸਾ ਦੇ ਕੇ ਗਏ ਨੇ ਜੀ, ਜੋ ਬਣਦਾ ਮੁਆਵਜ਼ਾ ਵੀ ਕਿਸਾਨਾਂ ਨੂੰ ਦਿੱਤਾ ਜਾਊਗਾ ਅਤੇ ਉਹ ਜਲਦ ਤੋਂ ਜਲਦ ਕਿਸਾਨਾਂ ਦੇ ਗਿਰਦਾਵਰੀ ਕਰਵਾ ਕੇ ਜੀ ਪਟਵਾਰੀ ਸਾਹਿਬ ਨੂੰ, SDM ਸਾਹਿਬ ਨੂੰ ਨਾਲ ਹੁਕਮ ਦੇ ਕੇ ਜੀ ਉਹ ਪਟਵਾਰੀ ਸਾਹਿਬ ਭੇਜਣਗੇ ਜੀ, ਵੀ ਨਾਲ ਦੀ ਨਾਲ ਗਿਰਦਾਵਰੀ ਹੋਊਗੀ ਜੀ। ਗਿਰਦਾਵਰੀ ਹੋ ਕੇ ਬਣਦਾ ਮੁਆਵਜ਼ਾ ਜੀ ਕਿਸਾਨਾਂ ਨੂੰ ਜਲਦੀ ਤੋਂ ਜਲਦੀ ਦਿੱਤਾ ਜਾਵੇਗਾ ਜੀ।
ਜੇ ਮੁਆਵਜ਼ਾ ਮਿਲ ਜਾਂਦਾ ਫਿਰ ਤਾਂ ਕਿਸਾਨਾਂ ਦੀ ਬਾਂਹ ਫੜਨ ਦੇ ਬਰਾਬਰ ਹੁੰਦਾ।
ਹਾਂਜੀ, ਇਹਦੇ ਨਾਲ ਬਹੁਤ ਕਿਸਾਨਾਂ ਦੀ ਮਦਦ ਹੋਊਗੀ ਜੀ, ਮਾਲੀ ਮਦਦ, ਕਿਉਂਕਿ ਇਸ ਵਾਰ ਝੋਨਾ ਤਾਂ ਸਾਰਾ ਤਕਰੀਬਨ ਖਰਾਬ ਹੋ ਚੁੱਕਿਆ, ਬਿਮਾਰੀ ਪੈ ਗਈ ਜੀ ਇਹਨੂੰ ਸਾਰਾ, ਜਿਹੜਾ ਵਾਇਰਸ ਨਵਾਂ ਆਇਆ ਇਹਦੇ ਕਰਕੇ ਸਾਰੀ ਫਸਲ ਖਰਾਬ ਆ ਜੀ ਇਸ ਵਾਰ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਨੁਕਸਾਨ ਤੋਂ ਬਾਅਦ ਸਰਕਾਰ ਕਿਸਾਨਾਂ ਦੇ ਨਾਲ ਕਿੰਨਾ ਕੁ ਖੜਦੀ ਹੈ ਤੇ ਇਹਨਾਂ ਨੂੰ ਕੀ ਕੁਝ ਮੁਆਵਜ਼ਾ ਦਿੱਤਾ ਜਾਵੇਗਾ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।